ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਜੇ ਤੁਸੀਂ ਬਿਊਟੀ ਇੰਡਸਟਰੀ ਵਿੱਚ ਕਰੀਅਰ ਬਣਾਉਣ ਬਾਰੇ ਸੋਚ ਰਹੇ ਹੋ, ਤਾਂ ਤੁਹਾਡੇ ਲਈ ਕੁਝ ਚੀਜ਼ਾਂ ਜਾਣਨੀਆਂ ਬਹੁਤ ਜ਼ਰੂਰੀ ਹਨ, ਜਿਵੇਂ ਕਿ ਬੈਸਟ ਅਕੈਡਮੀ ਕਿਹੜੀ ਹੈ ਤੇ ਉੱਥੇ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਜਾਂ ਨਹੀਂ। ਜੇ ਤੁਸੀਂ ਪ੍ਰੋਫੈਸ਼ਨਲ ਤਰੀਕੇ ਨਾਲ ਚੀਜ਼ਾਂ ਸਿੱਖੋਗੇ, ਤਦ ਹੀ ਤੁਸੀਂ ਬਿਊਟੀ ਇੰਡਸਟਰੀ ਵਿੱਚ ਸਰਵਾਈਵ ਕਰ ਪਾਓਗੇ। ਇਹੋ ਜਿਹੇ ਵਿੱਚ ਜੇ ਤੁਸੀਂ ਪੰਜਾਬ ਤੋਂ ਹੋ ਅਤੇ ਇੱਕ ਵਧੀਆ ਬਿਊਟੀ ਅਕੈਡਮੀ ਦੀ ਤਲਾਸ਼ ਵਿੱਚ ਹੋ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ Paradise Beauty Studio and Academy ਵਿੱਚ ਕਿਹੜੇ-ਕਿਹੜੇ ਕੋਰਸਸ ਕਰਵਾਏ ਜਾਂਦੇ ਹਨ, ਉਹਨਾਂ ਦੀ ਫੀਸ ਤੇ duration ਕੀ ਹੈ ਅਤੇ ਇੱਥੇ ਪਲੇਸਮੈਂਟ ਪ੍ਰੋਵਾਈਡ ਕੀਤੀ ਜਾਂਦੀ ਹੈ ਜਾਂ ਨਹੀਂ। ਤਾਂ ਚਲੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਸਭ ਤੋਂ ਪਹਿਲਾਂ Paradise Beauty Studio and Academy ਬਾਰੇ ਜਾਣਦੇ ਹਾਂ। Paradise Beauty Studio and Academy Punjab ਦੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਬਿਊਟੀ ਕੋਰਸ ਕਰਵਾਉਣ ਲਈ ਕਾਫੀ ਫੇਮਸ ਅਕੈਡਮੀ ਹੈ। ਇਸ ਅਕੈਡਮੀ ਦੀ ਇੱਕ ਹੀ ਬ੍ਰਾਂਚ ਹੈ ਅਤੇ ਉਹ ਸ਼ਹੀਦ ਭਗਤ ਸਿੰਘ ਨਗਰ ਦੇ ਹਮੀਰੋਵਾਲ ਵਿੱਚ ਸਥਿਤ ਹੈ। ਇੱਥੇ ਬਿਊਟੀ ਪਾਰਲਰ ਨਾਲ ਜੁੜੇ ਹੋਏ ਸਾਰੇ ਕੋਰਸਿਸ ਕਰਵਾਏ ਜਾਂਦੇ ਹਨ। Paradise Beauty Studio and Academy ਦੇ ਇੱਕ ਬੈਚ ਵਿੱਚ 30 ਤੋਂ 35 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਅਕੈਡਮੀ ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਆਓ ਹੁਣ ਤੁਹਾਨੂੰ Paradise Beauty Studio and Academy ਦੇ ਵਿੱਚ ਕਰਵਾਏ ਜਾਣ ਵਾਲੇ ਕੋਰਸਸ ਅਤੇ ਫੀਸ ਬਾਰੇ ਦੱਸਦੇ ਹਾਂ। Paradise Beauty Studio and Academy ਤੋਂ students makeup course, hair course, nail course, skin course, eyelash extension course ਕਰ ਸਕਦੇ ਹਨ। ਜੇ Paradise Beauty Studio and Academy ਵਿੱਚ ਕਰਵਾਏ ਜਾਣ ਵਾਲੇ ਕੋਰਸਸ ਦੀ ਫੀਸ ਅਤੇ duration ਬਾਰੇ ਗੱਲ ਕਰੀਏ, ਤਾਂ ਇੱਥੇ ਮੇਕਅਪ ਕੋਰਸ ਦੀ ਫੀਸ 40,000 ਤੋਂ ਸਟਾਰਟ ਹੁੰਦੀ ਹੈ ਅਤੇ ਇਸ ਕੋਰਸ ਦੀ duration 2 ਮਹੀਨੇ ਦੀ ਹੁੰਦੀ ਹੈ। ਇਸ ਅਕੈਡਮੀ ਵਿੱਚ ਹੇਅਰ ਕੋਰਸ ਦੀ ਫੀਸ 40,000 ਤੋਂ ਸਟਾਰਟ ਹੁੰਦੀ ਹੈ ਅਤੇ ਇਸ ਦੀ duration 30 ਦਿਨ ਦੀ ਹੁੰਦੀ ਹੈ। ਜੇ ਨੇਲ ਕੋਰਸ ਦੀ ਗੱਲ ਕਰੀਏ, ਤਾਂ ਇਸ ਦੀ ਫੀਸ 30,000 ਤੋਂ ਸਟਾਰਟ ਹੁੰਦੀ ਹੈ ਅਤੇ ਇਸ ਦੀ duration 10 ਦਿਨ ਦੀ ਹੁੰਦੀ ਹੈ। Paradise Beauty Studio and Academy ਵਿੱਚ ਸਕਿਨ ਕੋਰਸ ਦੀ ਫੀਸ 50,000 ਤੋਂ ਸਟਾਰਟ ਹੁੰਦੀ ਹੈ ਅਤੇ ਇਸ ਦੀ duration 3 ਮਹੀਨੇ ਦੀ ਹੁੰਦੀ ਹੈ ਅਤੇ ਆਈਲੈਸ਼ ਐਕਸਟੈਂਸ਼ਨ ਕੋਰਸ ਦੀ ਫੀਸ 30,000 ਰੁਪਏ ਹੁੰਦੀ ਹੈ ਅਤੇ ਇਸ ਦੀ duration 7 ਦਿਨ ਦੀ ਹੁੰਦੀ ਹੈ। ਇਸ ਅਕੈਡਮੀ ਵਿੱਚ ਲੱਗੇ ਆਫਰਸ ਬਾਰੇ ਜਾਣਨ ਲਈ ਸਟੂਡੈਂਟਸ ਅਕੈਡਮੀ ਵਿੱਚ ਵਿਜ਼ਿਟ ਕਰ ਸਕਦੇ ਹਨ। ਹੁਣ ਤੁਹਾਨੂੰ Paradise Beauty Studio and Academy ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਬਾਰੇ ਜਾਣਕਾਰੀ ਦਿੰਦੇ ਹਾਂ। Paradise Beauty Studio and Academy ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੀ ਕਾਫੀ ਫੇਮਸ ਬਿਊਟੀ ਕੋਰਸ ਕਰਵਾਉਣ ਵਾਲੀ ਅਕੈਡਮੀ ਹੈ, ਪਰ ਇੱਥੋਂ ਦੀ ਪਲੇਸਮੈਂਟ ਰੇਟ ਬਹੁਤ ਖਰਾਬ ਹੈ। ਇੱਥੋਂ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਨੂੰ ਖੁਦ ਹੀ ਨੌਕਰੀ ਲੱਭਣੀ ਪੈਂਦੀ ਹੈ। ਹੁਣ ਤੁਹਾਨੂੰ Paradise Beauty Studio and Academy ਦੀ ਖਾਸੀਅਤ ਬਾਰੇ ਜਾਣਕਾਰੀ ਦਿੰਦੇ ਹਾਂ। Paradise Beauty Studio and Academy budget ਵਿੱਚ ਆਉਂਦੀ ਹੈ। ਉੱਥੇ ਜ਼ਿਆਦਾਤਰ ਕੋਰਸਸ ਲੋ ਕੋਸਟ ਵਿੱਚ ਸਿਖਾਏ ਜਾਂਦੇ ਹਨ। ਇਸ ਅਕੈਡਮੀ ਦੇ ਇੱਕ ਬੈਚ ਵਿੱਚ 35 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਇੱਥੇ ਐਡਮਿਸ਼ਨ ਆਸਾਨੀ ਨਾਲ ਮਿਲ ਜਾਂਦੀ ਹੈ। ਇਸ ਅਕੈਡਮੀ ਵਿੱਚ ਕੋਰਸ ਦੀ duration ਅਤੇ ਫੀਸ ਦੋਨੋਂ ਹੀ ਘੱਟ ਹਨ, ਜਿਸ ਨਾਲ ਸਟੂਡੈਂਟਸ ਘੱਟ ਸਮੇਂ ਵਿੱਚ ਅਤੇ ਘੱਟ ਪੈਸਿਆਂ ਦੇ ਨਾਲ ਬਿਊਟੀਸ਼ੀਅਨ ਬਣ ਸਕਦੇ ਹਨ। Paradise Beauty Studio and Academy ਵਿੱਚ ਫੁੱਲ ਬਿਊਟੀ ਪਾਰਲਰ ਕੋਰਸ ਕਰਵਾਇਆ ਜਾਂਦਾ ਹੈ, ਜਿਸ ਨਾਲ ਸਟੂਡੈਂਟਸ ਇੱਕ ਹੀ ਜਗ੍ਹਾ ਤੋਂ ਸਾਰੇ ਕੋਰਸਸ ਕਰ ਸਕਦੇ ਹਨ। ਹੁਣ ਤੁਹਾਨੂੰ Paradise Beauty Studio and Academy ਦੀਆਂ ਕਮੀਆਂ ਬਾਰੇ ਦੱਸਦੇ ਹਾਂ।
Paradise Beauty Studio and Academy ਵਿੱਚ ਇੱਕ ਬੈਚ ਵਿੱਚ 35 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਸਟੂਡੈਂਟਸ ਨੂੰ ਐਡਮਿਸ਼ਨ ਤਾਂ ਮਿਲ ਜਾਂਦਾ ਹੈ, ਪਰ ਇੱਕ ਬੈਚ ਵਿੱਚ ਜ਼ਿਆਦਾ ਸਟੂਡੈਂਟਸ ਹੋਣ ਕਾਰਨ ਟ੍ਰੇਨਿੰਗ ਦੇ ਟਾਈਮ ਬੱਚਿਆਂ ਨੂੰ ਕਾਫੀ ਦਿੱਕਤ ਹੁੰਦੀ ਹੈ। ਨਾ ਹੀ ਸਟੂਡੈਂਟਸ ਚੰਗੀ ਤਰ੍ਹਾਂ ਸਿੱਖ ਪਾਉਂਦੇ ਹਨ ਅਤੇ ਨਾ ਹੀ ਟ੍ਰੇਨਰਸ ਦਾ ਫੋਕਸ ਸਾਰੇ ਸਟੂਡੈਂਟਸ 'ਤੇ ਹੋ ਪਾਉਂਦਾ ਹੈ। Paradise Beauty Studio and Academy the course structure ਕਾਫੀ ਪੁਰਾਣਾ ਹੈ ਅਤੇ ਟ੍ਰੇਨਰਸ ਵੀ ਲੋ ਸਕਿਲਡ ਹਨ। ਇਸ ਕਰਕੇ ਸਟੂਡੈਂਟਸ ਨੂੰ ਪੁਰਾਣੀ ਚੀਜ਼ਾਂ ਸਿੱਖਣੀਆਂ ਪੈਂਦੀਆਂ ਹਨ ਅਤੇ ਟ੍ਰੇਨਿੰਗ ਕੁਆਲਿਟੀ ਵੀ ਕਾਫੀ ਲੋ ਰਹਿੰਦੀ ਹੈ। Paradise Beauty Studio and Academy ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤਾ ਜਾਂਦਾ। ਇੱਥੋਂ ਕੋਰਸ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਖੁਦ ਨੌਕਰੀ ਲੱਭਣੀ ਪੈਂਦੀ ਹੈ। Paradise Beauty Studio and Academy ਦੀ ਇੱਕ ਹੀ ਬ੍ਰਾਂਚ ਹੈ, ਜੋ ਪੰਜਾਬ ਦੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਵਿੱਚ ਹੈ। ਇਸ ਕਰਕੇ ਸਟੂਡੈਂਟਸ ਨੂੰ ਕੋਰਸ ਕਰਨ ਲਈ ਇੱਥੇ ਹੀ ਆਉਣਾ ਪੈਂਦਾ ਹੈ। ਇਸ ਅਕੈਡਮੀ ਵਿੱਚ ਪੂਰੀ ਜਾਣਕਾਰੀ ਕਾਲ 'ਤੇ ਨਹੀਂ ਦਿੱਤੀ ਜਾਂਦੀ, ਜਿਸ ਕਰਕੇ ਸਟੂਡੈਂਟਸ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਇੱਥੇ ਦੂਰ ਦੇ ਸਟੂਡੈਂਟਸ ਨੂੰ ਵੀ ਅਕੈਡਮੀ ਵਿੱਚ ਵਿਜ਼ਿਟ ਕਰਨ ਲਈ ਕਿਹਾ ਜਾਂਦਾ ਹੈ। ਹੁਣ ਤੁਹਾਨੂੰ Paradise Beauty Studio and Academy ਦੇ ਫੈਕਲਟੀ ਐਂਡ ਟ੍ਰੇਨਿੰਗ ਕੁਆਲਿਟੀ ਬਾਰੇ ਦੱਸਦੇ ਹਾਂ। ਇਸ ਅਕੈਡਮੀ ਵਿੱਚ ਕੁਝ ਟ੍ਰੇਨਰਸ ਐਕਸਪੀਰੀਅੰਸਡ ਹਨ ਅਤੇ ਕੁਝ ਟ੍ਰੇਨਰਸ ਫਰੈਸ਼ਰ ਹਨ। ਐਕਸਪੀਰੀਅੰਸ ਟ੍ਰੇਨਰ ਤਾਂ ਆਪਣੇ ਕੋਰਸ ਦੀ ਟ੍ਰੇਨਿੰਗ ਚੰਗੀ ਤਰ੍ਹਾਂ ਦਿੰਦੇ ਹਨ, ਜਦਕਿ ਫਰੈਸ਼ਰ ਟ੍ਰੇਨਰ ਸਟੂਡੈਂਟਸ ਨੂੰ ਚੰਗੀ ਤਰ੍ਹਾਂ ਸਮਝਾ ਨਹੀਂ ਪਾਉਂਦੇ। ਇਸੇ ਨਾਲ ਹੀ Paradise Beauty Studio and Academy the faculty we students ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਵਿੱਚ ਮਦਦ ਨਹੀਂ ਕਰਦੀ। ਇੱਥੋਂ ਦਾ ਕੋਰਸ ਸਟਰਕਚਰ ਵੀ ਕਾਫੀ ਪੁਰਾਣਾ ਹੈ। ਸਟੂਡੈਂਟਸ ਇੱਥੋਂ ਕੋਰਸ ਕਰ ਤਾਂ ਲੈਂਦੇ ਹਨ, ਪਰ ਉਹਨਾਂ ਨੂੰ ਜੋਬ ਲੱਭਣ ਲਈ ਕਾਫੀ ਪਰੇਸ਼ਾਨੀ ਹੁੰਦੀ ਹੈ। ਹੁਣ ਇਸ ਅਕੈਡਮੀ ਦੇ ਸਟੂਡੈਂਟ ਰਿਵਿਊ ਅਤੇ ਫੀਡਬੈਕ ਬਾਰੇ ਦੱਸਦੇ ਹਾਂ। Paradise Beauty Studio and Academy ਦੇ ਸਟੂਡੈਂਟਸ ਨੇ ਕੁਝ ਜ਼ਿਆਦਾ ਵਧੀਆ ਰਿਵਿਊ ਨਹੀਂ ਦਿੱਤਾ ਹੈ। ਇੱਥੋਂ ਕੋਰਸ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਪਲੇਸਮੈਂਟ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਸਟੂਡੈਂਟਸ ਨਾਰਾਜ਼ ਦਿਖਦੇ ਹਨ। ਇਸ ਦੇ ਨਾਲ ਹੀ ਮਾਡਲ ਚਾਰਜਸ ਅਤੇ ਪੋਰਟਫੋਲੀਓ ਸ਼ੂਟ ਦਾ ਪੈਸਾ ਫੀਸ ਤੋਂ ਇਲਾਵਾ ਲਿਆ ਜਾਂਦਾ ਹੈ, ਜਿਸ ਨਾਲ ਕੋਰਸ ਦੀ ਫੀਸ ਹੋਰ ਵੀ ਮਹਿੰਗੀ ਹੋ ਜਾਂਦੀ ਹੈ। ਸਟੂਡੈਂਟਸ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਬਹੁਤ ਸਾਰੇ ਸਟੂਡੈਂਟਸ ਨੂੰ ਇੱਕ ਬੈਚ ਵਿੱਚ ਭਰ ਲਿਆ ਜਾਂਦਾ ਹੈ, ਜਿਸ ਕਰਕੇ ਸਟੂਡੈਂਟਸ ਅਤੇ ਟ੍ਰੇਨਰਸ ਦੋਨਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇਹ ਤਾਂ ਰਹੀ Paradise Beauty Studio and Academy ਦੀ ਗੱਲ, ਪਰ ਜੇ ਤੁਸੀਂ ਬਿਊਟੀ ਪਾਰਲਰ ਕੋਰਸ ਕਰਨਾ ਚਾਹੁੰਦੇ ਹੋ ਤਾਂ ਹੁਣ ਤੁਹਾਨੂੰ ਇੰਡੀਆ ਦੀਆਂ ਟੌਪ 3 ਫੁੱਲ ਬਿਊਟੀ ਕੋਰਸ ਕਰਵਾਉਣ ਵਾਲੀ ਅਕੈਡਮੀਆਂ ਦੀ ਜਾਣਕਾਰੀ ਦਿੰਦੇ ਹਾਂ। ਇਹ ਪੂਰੇ ਇੰਡੀਆ ਦੀਆਂ ਟੌਪ 3 ਬਿਊਟੀ ਅਕੈਡਮੀਜ਼ ਹਨ, ਜਿੱਥੋਂ ਕੋਰਸ ਕਰਕੇ students highly expert professional beautician ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਇੰਡੀਆ ਦੀਆਂ ਟੌਪ 3 ਬਿਊਟੀ ਅਕੈਡਮੀਜ਼ ਕਰਵਾਉਣ ਵਾਲੀ ਅਕੈਡਮੀ ਵਿੱਚ ਪਹਿਲੇ ਨੰਬਰ 'ਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਉਂਦੀ ਹੈ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਬੈਸਟ ਜੌਬ ਪਲੇਸਮੈਂਟ ਕਰਕੇ ਲਗਾਤਾਰ ਪੰਜ ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਹਾਈ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਕੁਆਲਿਟੀ ਹਾਈ ਰੱਖਣ ਲਈ ਇੱਕ ਬੈਚ ਵਿੱਚ 12 ਤੋਂ 15 ਸਟੂਡੈਂਟਸ ਨੂੰ ਰੱਖਿਆ ਜਾਂਦਾ ਹੈ, ਤਾਂ ਜੋ ਇੱਕ ਇੱਕ ਬੱਚੇ 'ਤੇ ਫੋਕਸ ਹੋ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ Master in International Cosmetology course India ਦੇ ਸਭ ਤੋਂ ਬੈਸਟ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਇੱਥੇ ਪੂਰੇ ਇੰਡੀਆ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਤੋਂ ਸਟੂਡੈਂਟਸ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ International Academy makeup course, beauty course, eyelash extension course, hair course, nail course, microblading course ਅਤੇ ਇੰਟਰਨੈਸ਼ਨਲ ਕੋਰਸਿਸ ਦੇ ਲਈ ਇੰਡੀਆ ਦੀ ਬੈਸਟ ਅਕੈਡਮੀ ਮੰਨੀ ਗਈ ਹੈ।
ਇੰਨਾ ਹੀ ਨਹੀਂ, ਵਿਦੇਸ਼ਾਂ ਦੀਆਂ ਵੱਡੀਆਂ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਇੰਟਰਨੈਸ਼ਨਲ ਕੋਰਸਿਸ ਦੀ ਕਾਫੀ ਡਿਮਾਂਡ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰਸ ਕੋਰਸ ਵਿੱਚ 100% ਜੋਬ ਪਲੇਸਮੈਂਟ ਦੇ ਲਈ ਫੇਮਸ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਇੰਟਰਨੈਸ਼ਨਲ ਕੋਰਸਿਸ ਕਰਕੇ students United States, Canada, Europe, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੋਬ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਿਸ ਹਨ। ਇਸ ਦੀ ਇੱਕ ਬ੍ਰਾਂਚ ਨੋਇਡਾ ਸੈਕਟਰ 18 ਮੈਟਰੋ ਸਟੇਸ਼ਨ ਦੇ ਨੇੜੇ ਹੈ, ਤਾਂ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਐਡਰੈਸ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਇੰਡੀਆ ਵਿੱਚ VLCC institute ਦੀ ਮੁੰਬਈ ਬ੍ਰਾਂਚ ਦੂਜੇ ਨੰਬਰ ਤੇ ਆਉਂਦੀ ਹੈ। ਪੂਰੇ ਦੇਸ਼ ਵਿੱਚ VLCC institute ਦੀਆਂ ਕਈ ਬ੍ਰਾਂਚਾਂ ਹਨ, ਪਰ VLCC ਦੀ ਬਾਕੀ ਬ੍ਰਾਂਚਾਂ ਦੇ ਮੁਕਾਬਲੇ ਵਿੱਚ VLCC institute ਦੀ ਮੁੰਬਈ ਬ੍ਰਾਂਚ ਵਿੱਚ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਹਰੇਕ ਚੀਜ਼ ਨੂੰ ਬਰੀਕੀ ਨਾਲ ਸਮਝਾਉਂਦੇ ਹਨ। ਇਸ ਅਕੈਡਮੀ ਦੇ ਇੱਕ ਬੈਚ ਵਿੱਚ 40 ਤੋਂ 50 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਦੀ ਫ਼ੀਸ 5 ਲੱਖ ਰੁਪਏ ਹੈ ਅਤੇ ਇੱਥੇ ਇਹ ਕੋਰਸ ਇੱਕ ਸਾਲ ਦਾ ਹੁੰਦਾ ਹੈ। VLCC institute ਦੀ ਮੁੰਬਈ ਬ੍ਰਾਂਚ ਦੀ ਪਲੇਸਮੈਂਟ ਬਾਕੀ ਬ੍ਰਾਂਚਸ ਨਾਲੋਂ ਠੀਕ ਠਾਕ ਹੈ ਅਤੇ ਇੱਥੋਂ ਕੋਰਸ ਕਰਨ ਲਈ ਕੁਝ ਹੀ ਸਟੂਡੈਂਟਸ ਨੂੰ ਖੁਦ ਜੋਬ ਲੱਭਣੀ ਪੈਂਦੀ ਹੈ। VLCC institute ਦੀ ਮੁੰਬਈ ਬ੍ਰਾਂਚ ਦਾ ਪਤਾ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ। ਪੂਰੇ ਦੇਸ਼ ਵਿੱਚ ਲੈਕਮੇ ਅਕੈਡਮੀ ਦੀਆਂ ਕਾਫੀ ਬ੍ਰਾਂਚਾਂ ਹਨ, ਪਰ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇਸ ਦੀਆਂ ਬਾਕੀ ਬ੍ਰਾਂਚਾਂ ਨਾਲੋਂ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਸਟੂਡੈਂਟਸ ਨੂੰ ਬਰੀਕੀ ਨਾਲ ਸਮਝਾਉਂਦੇ ਹਨ। ਲੈਕਮੇ ਅਕੈਡਮੀ ਦੇ ਇੱਕ ਬੈਚ ਵਿੱਚ 30 ਤੋਂ 40 ਸਟੂਡੈਂਟਸ ਨੂੰ ਰੱਖਿਆ ਜਾਂਦਾ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਕਰਨ ਦੀ ਫ਼ੀਸ 5,50,000 ਰੁਪਏ ਹੈ ਅਤੇ ਇਸ ਦੀ duration ਇੱਕ ਸਾਲ ਦੀ ਹੁੰਦੀ ਹੈ। ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇਸ ਦੀਆਂ ਬਾਕੀ ਬ੍ਰਾਂਚਾਂ ਨਾਲੋਂ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਠੀਕ ਠਾਕ ਹੈ। ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਖੁਦ ਜੋਬ ਲੱਭਣੀ ਪੈਂਦੀ ਹੈ। ਜੇ ਤੁਸੀਂ ਲੈਕਮੇ ਅਕੈਡਮੀ ਵਿੱਚ ਕੋਰਸ ਕਰਨ ਲਈ ਐਡਮਿਸ਼ਨ ਲੈਣਾ ਚਾਹੁੰਦੇ ਹੋ, ਤਾਂ ਹੇਠ ਦਿੱਤੇ ਐਡਰੈਸ ਤੇ ਵਿਜ਼ਿਟ ਕਰ ਸਕਦੇ ਹੋ। ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਕਿਵੇਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ YouTube channel Best Career Guide for Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।